ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸ਼ਾਰਟ ਜਿਹੇ ਨੋਟਿਸ ਤੇ ਇੱਥੇ ਆਏ ਆ। ਪੰਜਾਬ ਟੈਕਸੀ ਅਪਰੇਟਰ ਯੂਨੀਅਨ register number ਇਕੱਤੀ ਪਿਛਲੇ ਅੱਠ ਸਾਲ ਤੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੱਖ-ਵੱਖ ਮੁੱਦਿਆਂ ਤੇ ਜਿਹੜਾ ਆ ਮੰਗ ਪੱਤਰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਰਹੇ ਆ। ਉਸੇ ਹੀ ਸਿਲਸਿਲੇ 'ਚ ਅਸੀਂ ਜਿਹੜੀਆਂ ਪਿਛਲੀਆਂ ਅੱਠ ਸਾਲ ਤੋਂ ਜਿਹੜੀਆਂ ਸਾਡੀਆਂ ਮੰਗਾਂ ਆ, ਉਹਨਾਂ ਤੋਂ ਤੇ ਖਾਸ ਕਰਕੇ ਜਿਹੜੇ ਭਾਰ ਢੋਣ ਵਾਲੇ ਵਹੀਕਲ ਆ, ਭਾਰ ਢੋਣ ਵਾਲੇ ਵਹੀਕਲ ਜਿਹੜੇ ਆ ਉਹ ਮੇਲਿਆਂ ਦੌਰਾਨ, ਚਾਹੇ ਉਹ ਕਿਸੇ ਛੋਟੇ ਪ੍ਰਬੰਧ ਆ ਮੇਲਿਆਂ ਦੇ, ਚਾਹੇ ਕੋਈ ਵੱਡੇ ਪ੍ਰਬੰਧ ਆ, ਵੱਡੇ ਧਾਰਮਿਕ ਸਥਾਨ ਆ ਜਾਂ ਛੋਟੇ ਆ, ਉੱਥੇ ਭਾਰ ਢੋਣ ਵਾਲੀਆਂ ਗੱਡੀਆਂ ਜਿਹੜੀਆਂ ਜਿੱਦਾਂ ਵੀ ਛੋਟਾ ਹਾਥੀ, ਚਾਰ ਸੌ ਸੱਤ, ਕੈਂਟਰ, ਟਰੱਕ, ਟਰੈਕਟਰ, ਟਰਾਲੀਆਂ, ਇਹ ਪੈਸੰਜਰ ਲੈ ਕੇ ਜਾਂਦੀਆਂ ਜੀ। ਇਹ ਮੁੱਖ ਮੰਗ ਜਿਹੜੀ ਸੀ ਸਾਡੀ, ਅਸੀਂ ਅੱਜ ਇਸ ਮੰਗ ਤੋਂ ਜਾਣੂ ਕਰਾਇਆ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ।
ਪਰ ਸਰ, ਜਿੱਦਾਂ ਕਿ ਤੁਸੀਂ ਭਾਰ ਢੋਣ ਵਾਲੀ ਗੱਡੀਆਂ ਦੀ ਗੱਲ ਕੀਤੀ, ਜਿੱਦਾਂ ਕਿ ਟੈਂਪੂ ਨੇ, ਤਾਂ ਕੁਝ ਸ਼ਰਧਾਲੂ ਟੈਂਪੂਆਂ ਦੇ ਵਿੱਚ ਬੈਠ ਕੇ ਵੀ ਜਾਂਦੇ ਨੇ, ਤੇ ਉਹਨਾਂ ਵਾਸਤੇ ਕੀ ਸੁਨੇਹਾ ਜੀ?
ਸੁਨੇਹਾ ਇਹੀ ਹੈ ਜੀ, ਦੇਖੋ ਪਹਿਲੀ ਸਭ ਤੋਂ ਵੱਡੀ ਗੱਲ ਆ, ਪਹਿਲਾਂ ਤਾਂ ਪ੍ਰਮਾਤਮਾ ਕਰੇ ਕਿ ਇੱਦਾਂ ਦਾ ਕੋਈ ਹਾਦਸਾ ਨਾ ਹੋਵੇ। ਜਦੋਂ ਹਾਦਸਾ ਕੋਈ ਹੋ ਜਾਂਦਾ ਆ ਤੇ ਇੰਸ਼ੋਰੈਂਸ ਜਿਹੜੀ ਆ ਉਹ ਕਲੇਮ ਨਹੀਂ ਕਰਦੀ ਜੀ। ਜਿਹੜੀਆਂ ਟੈਕਸੀ ਪਾਸ ਗੱਡੀਆਂ ਆ, ਕਮਰਸ਼ੀਅਲ ਗੱਡੀਆਂ ਆ, ਪੀ ਬੀ ਜ਼ੀਰੋ ਵਨ, ਜਿਨ੍ਹਾਂ ਨੂੰ All India Tourist Permit authorise ਹੋਏ ਆ ਸਰਕਾਰ ਵੱਲੋਂ, ਅਗਰ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ ਤਾਂ ਉਹਦੀ ਇੰਸ਼ੋਰੈਂਸ ਦਾ ਕਲੇਮ ਮਿਲਦਾ ਹੈ। ਜਦੋਂ ਤੁਸੀਂ ਛੋਟੇ ਹਾਥੀ, pickup, canter, tractor, trolley, truck 'ਚ ਡਬਲ ਡਬਲ ਛੱਤਾਂ ਪਾ ਕੇ ਆਉਂਦੇ ਹੋ, ਕਿਸੇ ਧਾਰਮਿਕ ਮੇਲਿਆਂ 'ਤੇ ਜਾਂਦੇ ਹੋ, ਉਹਦਾ ਕੋਈ ਐਕਸੀਡੈਂਟ ਹੋ ਜਾਵੇ ਤਾਂ ਉਹਦੇ 'ਚ ਕੋਈ ਜ਼ੀਰੋ ਕਲੇਮ ਆ ਜੀ। ਕਾਫੀ ਪਿਛਲੇ ਸਾਲਾਂ ਦੌਰਾਨ ਵੀ ਅਤੇ ਕੁਛ ਦਿਨ ਪਹਿਲਾਂ ਵੀ ਇੱਕ ਜਿਹੜਾ ਆ ਹਿਮਾਚਲ ਤੋਂ ਵਾਪਸ ਆ ਰਿਹਾ ਸੀ ਛੋਟਾ ਹਾਥੀ, ਉਹਦਾ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਤੋਂ ਤਿੰਨ ਵਿਅਕਤੀਆਂ ਦੀ ਮੌਤ ਹੋਈ ਅਤੇ ਅੱਠ ਤੋਂ ਨੌ ਜ਼ਿਆਦਾ ਜਿਹੜੇ ਸ਼ਰਧਾਲੂ ਸੀ ਉਹ ਜ਼ਖਮੀ ਹੋਏ। ਇਸ ਲਈ ਇੰਸ਼ੋਰੈਂਸ ਕਲੇਮ ਬਿਲਕੁਲ ਨਹੀਂ ਮਿਲਦਾ। ਮੇਰੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪਿੰਡਾਂ ਸ਼ਹਿਰਾਂ ਦੇ ਜਿਹੜੇ ਵਸਨੀਕ ਆ, ਪੰਜਾਬ ਦੇ ਵਸਨੀਕ ਆ, ਕਿ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਨਾ ਪਾਓ। ਕਮਰਸ਼ੀਅਲ ਗੱਡੀਆਂ ਹੀ ਲੈ ਕੇ ਕਿਤੇ ਵੀ ਧਾਰਮਿਕ ਯਾਤਰਾ ਜਾਂ ਟੂਰ ਪ੍ਰੋਗਰਾਮ 'ਤੇ ਤੁਸੀਂ ਕਿਤੇ ਵੀ ਜਾਂਦੇ ਹੋ ਤੇ ਕਮਰਸ਼ੀਅਲ ਗੱਡੀ ਹੀ ਲੈ ਕੇ ਜਾਓ।
ਪਰ ਸਰ, ਜਿੱਦਾਂ ਕਿ ਹੁਸ਼ਿਆਰਪੁਰ ਦੀ ਆਪਾਂ ਗੱਲ ਛੱਡ ਕੇ ਬਾਹਰਲੇ ਜ਼ਿਲ੍ਹਿਆਂ ਦੀ ਗੱਲ ਕਰੀਏ, ਬਾਹਰੋਂ ਵੀ ਕੋਈ ਗੱਡੀਆਂ ਇੱਦਾਂ ਦੀਆਂ ਆਉਂਦੀਆਂ ਨੇ, ਜਿਹੜੇ ਕਮਰਸ਼ੀਅਲ ਵਹੀਕਲ ਆਉਂਦੇ ਨੇ, ਤੇ ਉਹਨਾਂ ਨੂੰ ਤਾਂ ਇਸ ਚੀਜ਼ ਬਾਰੇ ਨਹੀਂ ਨੌਲੇਜ ਹੈਗੀ, ਤਾਂ ਉਹ ਜੇ ਆ ਜਾਂਦੇ ਤਾਂ ਫਿਰ ਵਾਪਸ ਥੋੜ੍ਹੀ ਜਾਣਗੇ ਵਾਪਸ ਮੁੜ ਕੇ।
ਇਹ ਦੇਖੋ ਜੀ, ਇਹ ਪਿਛਲੇ ਅੱਠ ਸਾਲ ਤੋਂ, ਦੋ ਹਜ਼ਾਰ ਅਠਾਰਾਂ ਤੋਂ ਅਸੀਂ ਹਰ ਸਾਲ ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਹਾਂ ਜੀ। ਅੱਠ ਸਾਲ ਹੋ ਗਏ ਆ, ਵਿੱਚ ਕਰੋਨਾ ਵਾਲਾ ਇੱਕ ਸਾਲ ਜੇ ਆਪਾਂ ਛੱਡ ਦਈਏ ਤਾਂ ਸੱਤ ਸਾਲ ਤੋਂ ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਹਾਂ। ਜਿਹੜੀ ਇਹ ਸਾਡਾ ਮੰਗ ਪੱਤਰ ਆ, ਜਿਹੜੀਆਂ ਇਹ ਅਖਬਾਰਾਂ 'ਚ, ਸੋਸ਼ਲ ਮੀਡੀਆ 'ਤੇ, ਪ੍ਰਿੰਟ ਮੀਡੀਆ 'ਤੇ ਇਹ ਖਬਰਾਂ ਲੱਗਣੀਆਂ, ਇਸ ਮੰਗ ਪੱਤਰ ਦਾ ਬਹੁਤ ਜ਼ਿਆਦਾ ਜਿਹੜਾ ਅਸਰ ਆ ਉਹ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਤੱਕ ਇਹ ਮੈਸੇਜ ਜਿਹੜਾ ਖਬਰਾਂ ਰਾਹੀਂ ਪਹੁੰਚਦਾ ਆ, ਅਤੇ ਹਰ ਸਾਲ ਹੀ ਇਹ ਜਿਹੜੀ ਤਾਦਾਦ ਆ ਉਹ ਘੱਟ ਰਹੀ ਆ, ਵੱਧ ਨਹੀਂ ਰਹੀ। ਜੇ ਪਿਛਲੇ ਸਾਲ ਅ, ਕਹਿ ਆਪਾਂ ਇੱਕ ਐਗਜ਼ਾਮਪਲ ਕਹਿੰਦੇ ਆ ਕਿ ਪੰਜ ਸੌ ਵਹੀਕਲ ਆਇਆ ਤਾਂ ਇਸ ਸਾਲ ਉਹ ਚਾਰ ਸੌ ਹੀ ਰਹਿ ਜਾਣਾ, ਸੌ ਦੇ ਕਰੀਬ ਲੋਕ ਜਿਹੜੇ ਅਵੇਅਰ ਹੋ ਰਹੇ ਆ ਇਹਦੇ।
ਤੇ ਕੀ ਆਸ਼ਵਾਸਨ ਮਿਲਿਆ ਜੀ?
ਅ, ਡਿਪਟੀ ਕਮਿਸ਼ਨਰ ਵੱਲੋਂ ਜੀ ਇਹ ਅ, ਵਿਸ਼ਵਾਸ ਦਵਾਇਆ ਗਿਆ ਕਿ ਆਰਟੀਏ ਹੁਸ਼ਿਆਰਪੁਰ ਤੇ ਸਾਡੇ ਮਾਣਯੋਗ ਐਸਐਸਪੀ ਹੁਸ਼ਿਆਰਪੁਰ, ਇਹਨਾਂ ਨੂੰ ਸਪੈਸ਼ਲ, ਉਹ ਕਹਿੰਦੇ ਜੀ ਮੰਗ ਪੱਤਰ ਜਿਹੜਾ ਆ ਤੁਹਾਡਾ ਮਾਰਕ ਕਰ ਦਿੱਤਾ ਜਾਊ, ਮਾਰਕ ਕਰ ਦਿੱਤਾ ਗਿਆ ਸਾਡੇ ਸਾਹਮਣੇ, ਇਹਦੀ ਅਸੀਂ ਰਿਸੀਵਿੰਗ ਲੈ ਲੈਣੀ ਆ। ਪ- ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਨਾਲ ਰਲ ਕੇ ਤੇ ਆਰਟੀਓ ਹੁਸ਼ਿਆਰਪੁਰ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨਾਲ ਉਹਨਾਂ ਨੂੰ ਹਦਾਇਤ ਕੀਤੀ ਜਾਊਗੀ ਕਿ ਇਹਨਾਂ ਗੱਡੀਆਂ ਦੇ ਚਲਾਨ ਕੀਤੇ ਜਾਣ, ਇਹ ਗੱਡੀਆਂ ਬੌਂਡ ਕੀਤੀਆਂ ਜਾਣ।